ਦੁਆਬੇ ਦੀ ਹਲਕੇ ਦੇ ਦੁਆਬੇ ਦੇ ਲੋਕਾਂ ਦੇ ਵਿੱਚ ਬਹੁਤਾ ਬਾਹਰ ਦਾ ਨਿਵਾਸ ਜਿੱਥੇ ਖਤਰਨਾਕ ਹੈ, ਸਾਡੇ ਇਹਨਾਂ ਘਰਾਂ ਦਾ ਸੁੰਨੇ ਹੋਣਾ ਉੱਥੇ ਬਹੁਤੀ ਦੇਰ ਨਹੀਂ ਲੱਗਣੀ ਜਦੋਂ ਪਾਠੀ ਕੀਰਤਨੀਏ ਪ੍ਰਚਾਰਕ ਵੀ ਨਹੀਂ ਲੱਭਣੇ। ਤੇ ਜਿੱਥੇ ਪ੍ਰਵਾਸ ਆਮ ਜਨਤਾ ਦਾ ਹੋਇਆ, ਨੌਜਵਾਨੀ ਦਾ ਹੋਇਆ, ਉੱਥੇ ਇਸ ਤੋਂ ਵੀ ਭਿਆਨਕ ਪ੍ਰਵਾਸ ਮੈਂ ਸੋਚ ਰਿਹਾ ਸੀ ਸਾਡੇ ਕਥਾਵਾਚਕ ਕੀਰਤਨੀਏ ਇਸ ਸਾਲ ਦੇ ਵਿੱਚ ਮੈਂ ਬਾਹਰਲਿਆਂ ਦੀ ਗੱਲ ਨਾ ਕਰਾਂ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਹੁਤਾਤ ਕੀਰਤਨੀਏ ਪੱਚੀ ਪੱਚੀ ਤੀਹ ਤੀਹ ਸਾਲ ਲੱਗ ਜਾਂਦੇ। ਵੈਸੇ ਤੇ ਕਈ ਜਨਮਾਂ ਦੀ ਭਗਤੀ ਹੋਵੇ ਤੇ ਮਹਾਰਾਜ ਜੀ ਦੇ ਘਰ 'ਚ ਆਉਣ ਦਾ ਹੀ ਸਮਾਂ ਬਣਦਾ ਤੇ ਕੀਰਤਨੀਏ ਬਣਨਾ, ਉਹ ਅਮਰੀਕਾ 'ਚ ਪੱਕਾ ਵਾਸ ਕਰ ਰਹੇ ਹਨ। ਮਾਝੇ ਦੀ ਧਰਤੀ ਦੇ ਵਿੱਚ ਬਹੁਤਾ ਕਰਕੇ ਪਰਸੋਂ ਅਸੀਂ ਸਮਾਗਮ ਦੇ ਵਿੱਚ ਸੀ ਭੁਲੱਥ ਦੇ ਕੋਲ ਐਨ ਆਰ ਆਈ ਵੀਰਾਂ ਨੇ ਸਮਾਗਮ ਕਰਵਾਇਆ। ਅਸੀਂ ਸਹੀ ਡਰੈਸ ਤੇ ਜਾਂਦਿਆਂ ਵੀ ਕਈ ਵਾਰੀ ਸੋਚਿਆ ਗਲਤ ਡਰੈਸ ਤੇ ਜਾ ਰਹੇ ਹਾਂ, ਇੱਕ ਵੀ ਸੰਗਤ ਦਾ ਜੀ ਨਹੀਂ, ਇੱਕ ਵੀ ਨਹੀਂ। ਗੁਰੂ ਘਰ ਦੇ ਬਿਲਕੁਲ ਸਾਹਮਣੇ ਇੱਕ ਕੈਮਰੇ ਵਾਲਾ ਵੀਰ ਮਿਲਿਆ ਤੇ ਉੱਥੋਂ ਲੱਗਾ ਕਿ ਚਲੋ ਅੱਜ ਸੰਗਤ ਸਾਰੀ ਘਰਾਂ 'ਚ ਹੀ ਬੈਠ ਕੇ ਦੇਖ ਰਹੀ ਹੋਵੇਗੀ। ਸੋ ਇਸ ਕਰਕੇ ਬੌੜੀ ਕਰੀਏ ਸੰਗਤ ਜੀ, ਮਹਾਂਪੁਰਖਾਂ ਨੇ ਜੱਗ ਸਮਾਗਮ ਜਿਹੜੇ ਕੀਤੇ ਹਨ, ਇਹ ਫੁਲਵਾੜੀ ਦੇ ਵਿੱਚ ਸੰਤ ਬਾਬਾ ਹਜ਼ਾਰਾ ਸਿੰਘ ਜੀ ਨੇ ਉਹਨਾਂ ਦੀ ਲਾਈ ਹੋਈ ਫੁਲਵਾੜੀ ਗੁਰਸ਼ਬਦ ਦੀ ਜਾਗ ਨੂੰ, ਇਹ ਆਤਮ ਰਸ ਕੀਰਤਨ ਦਰਬਾਰ ਨੂੰ ਮਹਾਂਪੁਰਖ ਸੰਤ ਬਾਬਾ ਅਮਰੀਕ ਸਿੰਘ ਜੀ, ਸੰਤ ਬਾਬਾ ਤਰਨਜੀਤ ਸਿੰਘ ਜੀ ਬੜੇ ਸੋਹਣੇ ਤੇ ਸੁਚੱਜੇ ਤਰੀਕੇ ਦੇ ਨਾਲ ਮਾਝੇ ਦੀ ਇਸ ਧਰਤੀ ਦੇ ਉੱਤੇ ਅਸੀਂ, ਮੇਰੇ ਤੋਂ ਬਾਅਦ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਪਟਨਾ ਸਾਹਿਬ ਵਾਲੇ, ਉਹਨਾਂ ਨੇ ਵੀ ਹਾਜ਼ਰੀ ਭਰਨੀ ਹੈ। ਅਸੀਂ ਜਾਂਦੇ ਹਾਂ ਬਾਹਰ ਸਟੇਟਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਵੱਡਿਆਂ ਵੱਡਿਆਂ ਸ਼ਹਿਰਾਂ ਦੇ ਵਿੱਚ ਬੜੇ ਸੁਚੱਜੇ ਪ੍ਰਬੰਧ ਹੁੰਦੇ ਹਨ। ਇਹ ਪ੍ਰਬੰਧ ਉਹਨਾਂ ਪ੍ਰਬੰਧਾਂ ਤੋਂ ਵੀ ਉੱਪਰ ਹਨ। ਔਰ ਏਡੀ ਵੱਡੀ ਸੰਗਤ, ਏਡਾ ਵੱਡਾ ਕਾਫਲਾ, ਰਸਤਿਆਂ ਦੇ ਵਿੱਚ ਡਿਸਿਪਲਨ ਬਣਾਉਣਾ, ਕਮਰਿਆਂ ਦਾ, ਰਿਹਾਇਸ਼ਾਂ ਦਾ, ਜਲ ਪਾਣੀ ਦਾ ਪ੍ਰਬੰਧ ਕਰਨਾ, ਲਾਈਟ ਸਾਊਂਡ, ਪਰ ਇੰਨੇ ਸੋਹਣੇ ਪ੍ਰਬੰਧ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲਾਈਵ ਕਵਰੇਜ ਚੱਲਦੀ ਹੋਵੇ, ਜਦੋਂ ਉੱਥੇ ਲਾਈਵ ਕਵਰੇਜ ਚੱਲੇਗੀ ਉਹਨਾਂ ਦੀ ਤੇ ਮਜਬੂਰੀ ਹੈ, ਉਹ ਨਹੀਂ ਆ ਸਕੇ, ਆਰਥਿਕ ਤੌਰ ਦੇ ਉੱਤੇ ਕੰਮਾਂ ਕਾਜਾਂ ਦੇ ਵਿੱਚ ਹਨ। ਜਦੋਂ ਕੈਮਰਾ ਸਾਡੇ ਵੱਲ ਵੱਜਦਾ ਹੋਵੇਗਾ ਜਿਹੜੇ ਵਿੱਚ ਸੁੱਤੇ ਹਾਂ ਜਾਂ ਪੰਡਾਲ ਖਾਲੀ ਹੈ, ਉਦੋਂ ਕੀ ਸੋਚਿਆ ਜਾਵੇਗਾ? ਬੌੜੀ ਕਰੀਏ ਸੰਗਤ ਜੀ, ਮਹਾਂਪੁਰਖਾਂ ਨੇ ਜੱਗ ਸਮਾਗਮ ਜਿਹੜੇ ਕੀਤੇ ਹਨ, ਇਹ ਦੇਸ਼ਾਂ ਵਿਦੇਸ਼ਾਂ ਤੋਂ ਪੰਥ ਦੇ ਪ੍ਰਸਿੱਧ ਕੀਰਤਨੀਏ, ਜਿੱਥੇ ਏਡੇ ਏਡੇ ਵੱਡਿਆਂ ਕੀਰਤਨੀਆਂ ਨੂੰ ਮਾਣ ਮਹਾਂਪੁਰਖ ਬਖਸ਼ਦੇ ਹਨ, ਉੱਥੇ ਸਾਡੇ ਵਰਗੇ ਤੁੱਛ ਜਿਹਿਆਂ ਨੂੰ ਵੀ ਸਮਾਂ ਬਖਸ਼ਦੇ ਹਨ। ਇਹ ਵਡਿਆਈ ਹੈ ਗੁਰਮੁਖਾਂ ਦੀ। ਸੋ ਆਪ ਸਭ ਸੰਗਤਾਂ ਨੂੰ ਬੇਨਤੀ ਹੈ, ਜਿਹੜੇ ਸੁੱਤੇ ਹੋ ਉਹ ਜ਼ਰੂਰ ਸੋਇਓ, ਉਹ ਅੱਠ ਵਜੇ ਹੀ ਆ ਕੇ ਸੌਂ ਜਾਇਓ। ਜੇ ਸਾਲ ਦੇ ਤਿੰਨ ਸੌ ਬਾਹਠ ਦਿਨ ਤੁਸੀਂ ਜਾਗ ਕੇ, ਸੰਗਤ ਕਰਕੇ, ਬਾਣੀ ਪੜ੍ਹ ਕੇ, ਕਥਾ ਸੁਣ ਕੇ ਜੇ ਕੱਟਦੇ ਹੋ, ਬਤੀਤ ਕਰਦੇ ਹੋ, ਫਿਰ ਸੌਂ ਜਾਇਓ, ਕੋਈ ਗੱਲ ਨਹੀਂ, ਫਿਰ ਇੱਥੇ ਸੌਂ ਜਾਇਓ ਵੀ ਇਹ ਗੋਦ ਹੈ ਗੁਰੂ ਕੀ, ਕੋਈ ਗੱਲ ਨਹੀਂ। ਤੇ ਜੇ ਸਾਲ ਦੇ ਤਿੰਨ ਸੌ ਬਾਹਠ ਤਰੇਹਠ ਦਿਨ, ਤਿੰਨ ਸੌ ਪੈਂਹਠ ਦਿਨ ਕੁੱਲ ਹਨ, ਬਾਕੀ ਇਹ ਤਿੰਨ ਦਿਨਾਂ ਦੇ ਵਿੱਚ ਜਿਹੜਾ ਜਾਗਣਾ ਹੈ, ਇਹ ਸਾਡੇ ਘਟੇ ਹੋਏ ਨਿਤਨੇਮ ਦੀ ਪੂਰਤੀ ਕਰਦਾ ਹੈ। ਇਹ ਸਾਡੀ ਇੱਥੇ ਕਈ ਇਹੋ ਜਿਹੀਆਂ ਰੂਹਾਂ ਗੁਰਮੁਖ ਜਿਨ੍ਹਾਂ ਦੀ ਇੱਕ ਵਾਰੀ ਚਰਨ ਧੂੜ ਨਾਲ ਮਸਤਕ ਲੱਗ ਜਾਏ ਤੇ ਕਈ ਜਨਮਾਂ ਦੇ ਪਾਪ ਕੱਟੇ ਜਾਂਦੇ ਹਨ। ਸੋ ਬੇਨਤੀ ਹੈ, ਜਿਤਨੇ ਵੀ ਤੁਸੀਂ ਸੁੱਤੇ ਹੋ, ਮਹਾਰਾਜ ਕਿਰਪਾ ਕਰੇ, ਅਸੀਂ ਸਾਰੇ ਅੱਗੇ ਹੀ ਮਨ ਕਰਕੇ ਸੁੱਤੇ ਹਾਂ, ਇਹ ਜਾਗ ਹੈ ਗੁਰ ਸ਼ਬਦ ਦੀ। ਸੋ ਇਸ ਕਰਕੇ ਹਰ ਕੀਰਤਨ ਮੈਂ ਇਹੋ ਮਨ ਜਾਗੈ, ਸੋ ਕਿਛ ਕਰ ਜਿਤ ਮੈਲ ਨਾ ਲਾਗੇ। ਗੁਰੂ ਕਿਰਪਾ ਕਰੇ। ਜੋ ਕੁਝ ਆਪ ਜੀ ਨਾਲ ਸਾਂਝ ਪਾ ਰਿਹਾ ਹਾਂ, ਸਭ ਤੋਂ ਪਹਿਲਾਂ ਵਿਹਾਰਕ ਰੂਪ ਦੇ ਵਿੱਚ ਅਸੀਂ ਪ੍ਰਚਾਰਕ ਹੋਈਏ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।